ਸ਼੍ਰੀ ਗੁਰੂ ਅੰਗਦ ਸਾਹਿਬ ਜੀ ਨੇ ਜੋਤੀ ਜੋਤ ਸਮਾਉਣਾ। ਗੁਰੂ ਜੀ ਨੇ ਸੰਗਤ ਪ੍ਰਤੀ ਬਚਨ ਕੀਤਾ, ਸਿੱਖ ਸੰਗਤ ਜੀ, ਅਸੀਂ ਹੁਣ ਆਪਣਾ ਸਰੀਰ ਤਿਆਗ ਕੇ ਸੱਚਖੰਡ ਨੂੰ ਜਾ ਰਹੇ ਹਾਂ। ਸਾਡੇ ਪਿੱਛੋਂ ਤੁਸਾਂ ਸਭ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਅਤੇ ਕੀਰਤਨ ਕਰਨਾ, ਰੋਣਾ ਤੇ ਸੋਗ ਨਹੀਂ ਕਰਨਾ, ਲੰਗਰ ਜਾਰੀ ਰੱਖਣਾ। ਸਾਡੇ ਸਰੀਰ ਦਾ ਸਸਕਾਰ ਉਸ ਜਗ੍ਹਾ ਕਰਨਾ ਜਿੱਥੇ ਜੁਲਾਹੇ ਦੇ ਕਿੱਲੇ ਨਾਲ ਠੇਡਾ ਖਾ ਕੇ ਸ੍ਰੀ ਅਮਰਦਾਸ ਜੀ ਡਿੱਗ ਪਏ ਸਨ। ਇਹ ਬਚਨ ਕਰਕੇ ਆਪ ਜੀ ਚਿੱਟਾ ਚਾਦਰਾ ਲੈ ਕੇ ਆਪਣੇ ਆਸਣ ਉੱਤੇ ਲੇਟ ਗਏ ਅਤੇ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਸੱਚ ਸੱਚਖੰਡ ਨੂੰ ਪਧਾਰ ਗਏ। ਉਪਰੰਤ ਸਾਰੀ ਸੰਗਤ ਨੇ ਕੀਰਤਨ ਕਰਕੇ ਇੱਕ ਸੁੰਦਰ ਦੀਵਾਨ ਤਿਆਰ ਕੀਤਾ ਅਤੇ ਗੁਰੂ ਜੀ ਦੇ ਸਰੀਰ ਨੂੰ ਬਿਆਸਾ ਦੇ ਜਲ ਨਾਲ ਇਸ਼ਨਾਨ ਕਰਾ ਕੇ ਉੱਪਰ ਸੋਹਣਾ ਰੇਸ਼ਮੀ ਕੱਪੜਾ ਪਾ ਕੇ ਦੀਵਾਨ ਵਿੱਚ ਰੱਖਿਆ। ਫਿਰ ਗੁਰੂ ਜੀ ਦੀ ਦੱਸੀ ਹੋਈ ਜਗ੍ਹਾ ਉੱਤੇ ਭਾਈ ਬੁੱਢਾ ਆਦਿ ਪਰਮ ਸਿੱਖਾਂ ਨੇ ਆਪ ਜੀ ਦੇ ਸਰੀਰ ਨੂੰ ਚੰਦਨ ਚਿਖਾ ਉੱਤੇ ਰੱਖ ਕੇ ਅਰਦਾਸਾ ਕੀਤਾ ਅਤੇ ਆਪ ਜੀ ਦੇ ਵੱਡੇ ਸੁਪੁੱਤਰ ਦਾਸੂ ਜੀ ਤੋਂ ਅਗਨੀ ਲਵਾ ਕੇ ਸਸਕਾਰ ਕਰ ਦਿੱਤਾ। ਸ੍ਰੀ ਗੁਰੂ ਅਮਰਦਾਸ ਜੀ ਨੇ ਬਹੁਤ ਰਸਦ ਇਕੱਠੀ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਈ ਅਤੇ ਸਭ ਸੰਗਤਾਂ ਨੂੰ ਪੰਗਤਾਂ ਵਿੱਚ ਬਿਠਾ ਕੇ ਖੁੱਲ੍ਹੇ ਗੱਫੇ ਵਰਤਾਏ। ਇਸ ਸਮੇਂ ਜੋ ਬਸਤਰ ਅਤੇ ਮਾਇਆ ਸ੍ਰੀ ਗੁਰੂ ਅਮਰਦਾਸ ਜੀ ਨੂੰ ਸੰਗਤਾਂ ਨੇ ਭੇਟਾ ਕੀਤੀ, ਉਹ ਆਪ ਜੀ ਨੇ ਸਾਰੀ ਦੀ ਸਾਰੀ ਬਾਬਾ ਦਾਸੂ ਜੀ ਅਤੇ ਦਾਤੂ ਜੀ, ਗੁਰੂ ਸਾਹਿਬ ਜੀ ਦੇ ਦੋਹਾਂ ਪੁੱਤਰਾਂ ਨੂੰ ਦੇ ਦਿੱਤੀ ਅਤੇ ਆਪ ਸੰਗਤ ਨਾਲ ਗੋਇੰਦਵਾਲ ਚਲੇ ਗਏ। ਸ੍ਰੀ ਗੁਰੂ ਅੰਗਦ ਦੇਵ ਜੀ ਸੰਤਾਲੀ ਸਾਲ ਗਿਆਰਾਂ ਮਹੀਨੇ ਤੇ ਤਿੰਨ ਦਿਨ ਕੁੱਲ ਆਯੂ ਭੋਗ ਕੇ ਚੇਤ ਸੁਦੀ ਚੌਥ ਸੰਮਤ ਸੋਲਾਂ ਸੌ ਨੌ ਨੂੰ ਚਾਰ ਘੜੀ ਦਿਨ ਚੜ੍ਹੇ ਖਡੂਰ ਸਾਹਿਬ ਜੋਤੀ ਜੋਤ ਸਮਾਏ। ਇਸ ਆਯੂ ਵਿੱਚੋਂ ਆਪ ਜੀ ਨੇ ਬਾਰਾਂ ਸਾਲ ਨੌ ਮਹੀਨੇ ਅਤੇ ਛੇ ਦਿਨ ਗੁਰਿਆਈ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।